Super Seeder ਨਾਲੋਂ Happy Seeder ਨਾਲ ਬੀਜੀ ਹੋਈ ਕਣਕ ਮੈਨੂੰ ਲੱਗਦਾ ਬਹੁਤ ਵਧੀਆ ਰਹਿੰਦੀ ਆ। Happy Seeder ਆ, ਉਹ ਆਪਾਂ ਕਹਿ ਲਈਏ ਵੀ ਨਾ ਤਾਂ ਤੁਹਾਨੂੰ 3 ਸਪੀਡ ਕਰਾਉਣ ਦੀ ਲੋੜ ਹੈ, ਨਾ ਹੀ ਤੁਹਾਨੂੰ ਐਕਸਟਰਾ ਪੰਪ ਲਵਾਉਣ ਦੀ ਲੋੜ ਆ, ਜੈਕ ਲਵਾਉਣ ਦੀ ਲੋੜ ਆ। Happy Seeder ਇਸ ਤੋਂ ਪਹਿਲਾਂ ਆਇਆ ਸੀਗਾ, ਜਿਹੜਾ ਸਭ ਤੋਂ ਵਧੀਆ ਤੇ ਸੌਖਾ ਟਰੈਕਟਰਾਂ ਵਾਸਤੇ ਤੇ ਜ਼ਿਮੀਂਦਾਰ ਭਰਾਵਾਂ ਵਾਸਤੇ ਬਾਹਲਾ। ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Baljinder Singh Maan, ਸਵਾਗਤ ਕਰਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਉਹ ਵੀਡੀਓ ਬਣਾ ਰਹੇ ਹਾਂ ਕੁਝ ਇਹੋ ਜਿਹੀ ਚੀਜ਼ ਲੱਗੀ ਜਿਹੜੀ ਮੈਨੂੰ ਲੱਗਦਾ ਤੁਹਾਡੇ ਨਾਲ ਵੀ ਸਾਂਝੀ ਕਰਨੀ ਚਾਹੀਦੀ ਆ। ਹੋ ਸਕਦਾ ਬਹੁਤ ਸਾਰੇ ਭਰਾਵਾਂ ਨੂੰ ਇਸ ਚੀਜ਼ ਬਾਰੇ ਗਿਆਨ ਹੋਵੇ, ਹੋ ਸਕਦਾ ਮੈਂ ਵੀ ਕੁਝ ਚੀਜ਼ਾਂ 'ਚ ਗਲਤ ਹੋਵਾਂ, ਪਰ ਜਿੰਨਾ ਕੁ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਗਲਤ ਹੋ ਰਹੀਆਂ, ਜਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ, ਜਿਨ੍ਹਾਂ ਨੂੰ ਜ਼ਿਆਦਾ ਪ੍ਰਮੋਟ ਕਰਨਾ ਚਾਹੀਦਾ ਸੀ, ਉਹ ਚੀਜ਼ਾਂ ਪ੍ਰਮੋਟ ਨਹੀਂ ਹੋ ਰਹੀਆਂ। ਗੱਲ ਇੱਦਾਂ ਕਿ ਆਪਣੇ ਜਿਵੇਂ ਹੁਣ ਪ੍ਰਮੋਸ਼ਨ ਚੱਲ ਪੈਣੀ ਹੈਗੀ Super Seeder ਦੀ। Super Seeder ਇੱਕ ਇਹੋ ਜਿਹੀ ਚੀਜ਼ ਆ ਜਿੱਥੇ ਤੱਕ ਮੈਨੂੰ ਲੱਗਦਾ ਵੀ ਇਹ ਬਾਹਲੀ ਕਾਮਯਾਬ ਚੀਜ਼ ਨਹੀਂ ਆ, ਕਿਉਂਕਿ ਇਹ ਮੇਰਾ ਨਿੱਜੀ ਤਜਰਬਾ ਗਾ। ਅਸੀਂ ਵੀ Super Seeder ਨਾਲ ਕਣਕ ਬੀਜਦੇ ਰਹੇ ਹਾਂ। ਕੋਈ ਕਣਕ ਦੇ ਵਿੱਚ ਕੋਈ ਬਾਹਲਾ ਮੈਨੂੰ ਉਹ ਨਹੀਂ ਲੱਗਿਆ ਵੀ ਆਪਾਂ ਕਹਿ ਲਈਏ ਵੀ ਜਿਹੜਾ ਉੱਗਰਦਾ ਨਹੀਂ ਗਾ, ਹੈ ਨਾ। ਕਣਕ ਬਹੁਤ ਜ਼ਿਆਦਾ ਆਪਾਂ ਕਹਿ ਲਈਏ ਵਿਰਲੀ ਰਹਿ ਜਾਂਦੀ ਹੈ ਤੇ ਕਈ ਵਾਰੀ ਕਣਕ ਦੁਬਾਰਾ ਬੀਜਣੀ ਪੈਂਦੀ ਆ। ਹਾਂ, ਇਹਦਾ ਇੱਕ ਸੁੱਖ ਹੋਇਆ ਸੀਗਾ ਜਿਹੜਾ ਕਿ ਸਰਕਾਰ ਨੇ ਅੱਗ 'ਤੇ ਰੋਕ ਲਾਈ ਸੀ, ਤਾਂ ਇਹਦਾ ਮੰਨ ਕੇ ਚੱਲੋ ਮੁਨਾਫਾ ਜਿਹੜਾ ਕਿ ਬਹੁਤ ਸਾਰੀਆਂ ਇੰਡਸਟਰੀਆਂ ਨੂੰ ਹੋਇਆ, ਜਿਹੜਾ ਕਿ ਇਹ Super Seeder ਆਪਣੇ ਕਿਸਾਨਾਂ ਤੱਕ ਪਹੁੰਚਿਆ। ਚਲੋ, ਬਹੁਤ ਵਧੀਆ ਚੀਜ਼ ਹੈ, ਇਹਨੂੰ ਮੈਂ ਨਾਕਾਮਯਾਬ ਨਹੀਂ ਕਹਿੰਦਾ, ਕਾਮਯਾਬ ਵੀ ਰਹੀ ਹੈ ਕਈ ਥਾਂ, ਕਈ ਭਰਾਵਾਂ ਵਾਸਤੇ ਇਹ ਬਹੁਤ ਵਧੀਆ ਆ ਗਈ, ਜਿੱਥੇ ਵਧੀਆ ਕਣਕ ਹੁੰਦੀ ਹੈ, ਕਈਆਂ ਵਾਸਤੇ ਇਹ ਚੀਜ਼ ਨਹੀਂ ਆ। ਪਰ ਮੈਨੂੰ ਇੱਕ ਚੀਜ਼ ਲੱਗੀ, ਜਿਹੜੀ ਚੀਜ਼ ਤੁਹਾਡੇ ਨਾਲ ਸਾਂਝੀ ਕਰਦਾ ਵੀ Happy Seeder ਇਸ ਤੋਂ ਪਹਿਲਾਂ ਆਇਆ ਸੀਗਾ, ਜਿਹੜਾ ਸਭ ਤੋਂ ਵਧੀਆ ਤੇ ਸੌਖਾ ਟਰੈਕਟਰਾਂ ਵਾਸਤੇ ਤੇ ਜ਼ਿਮੀਂਦਾਰ ਭਰਾਵਾਂ ਵਾਸਤੇ, ਬਾਹਲਾ ਫਾਲਤੂ ਖਰਚੇ ਦਾ ਘਰ ਨਹੀਂ ਰਿਹਾ। ਉਹ ਕਿਉਂ ਨਹੀਂ ਰਿਹਾ ਗਾ? ਜੇ ਆਪਾਂ Super Seeder ਦੀ ਗੱਲ ਕਰਦੇ ਹਾਂ, ਜਿਹੜਾ Super Seeder ਹੈ ਉਹ ਤੁਸੀਂ ਵੇਖੋਗੇ 9 ਕੁਆਂਟਲ ਤੋਂ ਲੈ ਕੇ 12 ਕੁਆਂਟਲ ਤੱਕ ਦਾ ਵਜ਼ਨ ਹੁੰਦਾ ਗਾ। ਪਹਿਲੀ ਗੱਲ, ਜਿਹੜੇ ਜ਼ਿਮੀਂਦਾਰ ਭਰਾਵਾਂ ਕੋਲੇ ਟਰੈਕਟਰ ਆ ਗਏ 2 ਸਪੀਡ ਵਾਲੇ, ਉਹਨਾਂ ਨੂੰ ਉਹ 3 ਸਪੀਡ ਕਰਾਉਣੇ ਪਏ। ਉਸ ਤੋਂ ਬਾਅਦ ਫਿਰ ਜਦੋਂ ਲਿਫਟ ਚੱਕਦੇ ਸੀਗਾ ਤਾਂ ਕਈ ਟਰੈਕਟਰਾਂ ਜਦੋਂ ਝਟਕਾ ਵੱਜਦਾ ਸੀ ਤਾਂ ਲਿਫਟ ਵਾਲੇ ਜਿਹੜੇ ਕਿ ਆਪਾਂ ਕਹਿ ਲਈਏ ਵੀ ਨੁਕਸਾਨੀਆਂ ਜਾਂਦੀਆਂ ਸੀ ਲਿਫਟਾਂ, ਇਹ ਨਹੀਂ ਪਤਾ ਵੀ ਉਹਦੇ ਲਿੰਕਾਂ ਨੁਕਸਾਨੀਆਂ ਜਾਂਦੀਆਂ ਸੀ ਜਾਂ ਅੰਦਰੋਂ ਵੀ ਨੁਕਸਾਨੀ ਜਾਂਦੀ ਸੀ ਲਿਫਟ, ਤਾਂ ਉਹਦੇ ਇੱਕ ਐਕਸਟਰਾ ਜਿਹੜਾ ਹੈਵੀ ਡਿਊਟੀ ਪੰਪ ਲਵਾਏ ਜਾਂਦੇ ਸੀਗੇ। ਇੰਨਾ ਖਰਚਾ ਕਰਨਾ ਪਿਆ ਸੀਗਾ Super Seeder ਵਾਸਤੇ। ਪਰ ਜਿਹੜਾ Happy Seeder ਆ, ਸਿੱਧਾ ਸਾਦਾ ਜਿਹੜਾ ਆਪਾਂ ਕਹਿ ਲਈਏ ਕਿ ਸੌਦਾ ਉਹਦਾ 45 HP ਤੋਂ ਲੈ ਕੇ ਜਿੰਨਾ ਮਤਲਬ 50-55 HP ਵਾਲਾ ਟਰੈਕਟਰ ਆ, ਉਹਨੂੰ ਬੜੇ ਆਰਾਮ ਨਾਲ ਖਿੱਚ ਲੈਂਦਾ। ਜਾਂ ਐਂ ਕਹਿ ਲਾਂ ਵੀ ਇੱਕ ਇਹਦੇ ਤੋਂ ਪਹਿਲਾਂ ਜਾਂ ਚੱਲ ਰਹੀ ਸੀਗੀ, ਉਹ ਸੀਗੀ ਜ਼ੀਰੋ ਡਰਿੱਲ। ਜਮਾਂ ਹੀ ਸਿੰਪਲ ਸਿੱਧਾ ਟਿਕਾਊ ਸੌਦਾ ਸੀਗਾ। ਆਪਾਂ ਨੂੰ 14 ਦੇ ਟਾਇਰਾਂ ਵਾਲਾ ਟਰੈਕਟਰ ਚਾਹੀਦਾ ਹੁੰਦਾ ਗਾ, ਕਿਉਂਕਿ ਝੋਨੇ ਦੀ ਜਿਹੜੀ ਗਿੱਲ ਹੁੰਦੀ ਹੈ ਜਾਂ ਉੱਤੇ ਆਪਾਂ ਪਰਤ ਬਣ ਜਾਂਦੀ, ਉਹਦੇ ਨਾਲ ਟਰੈਕਟਰ ਥੋੜ੍ਹਾ ਜਿਹਾ ਜ਼ਿਆਦਾ ਸਲਿੱਪ ਦਿੰਦਾ ਹੈਗਾ। ਅਤੇ ਉਹ ਕਹਿ ਲਈਏ ਵੀ ਆਪਣੇ ਜ਼ਿਮੀਂਦਾਰ ਭਰਾ ਕੀ ਕਰਦੇ ਸੀ, ਉੱਪਰੋਂ ਜਿਹੜੀ ਨਾੜ ਹੁੰਦੀ ਸੀ ਉਹਨੂੰ ਅੱਗ ਲਾ ਕੇ ਥੱਲੇ ਜਿਹੜੇ ਕਰਚ ਆ ਉਹਨਾਂ 'ਚ ਕਣਕ ਬੀਜੀ ਜਾਂਦੀ ਸੀ, ਨਾ ਤਾਂ ਉਹਦੇ ਵਿੱਚ ਕੋਈ ਬਾਹਲਾ ਖਰਚਾ ਹੁੰਦਾ ਸੀਗਾ।
ਜਿਹੜਾ Happy Seeder ਆ, ਉਹ ਵੀ ਸੇਮ ਇਦਾਂ ਹੀ ਆ, ਬਸ ਇਹਦੇ ਵਿੱਚ ਇੱਕ PTO ਆਪਾਂ ਨੂੰ ਆਪਰੇਟ ਕਰਨੀ ਪੈਂਦੀ, ਜਿਹੜਾ ਟਰੈਕਟਰ ਆਪਾਂ ਨੂੰ 45 ਤੋਂ 50 ਹਾਰਸ ਪਾਵਰ ਦਾ ਚਾਹੀਦਾ। ਅੱਜ ਕੱਲ੍ਹ ਬਹੁਤ ਸਾਰੇ ਜ਼ਿਮੀਂਦਾਰ ਭਰਾਵਾਂ ਕੋਲੇ ਮੈਨੂੰ ਲੱਗਦਾ ਸਾਰੇ ਟਰੈਕਟਰ 45 ਤੋਂ 50 HP ਵਾਲੇ ਬੜੇ ਆਰਾਮ ਨਾਲ ਹੋਣਗੇ। ਕੁਛ ਜ਼ਿਮੀਂਦਾਰ ਛੋਟੇ ਵੀ ਆ ਚਲੋ, ਜਿਨ੍ਹਾਂ ਕੋਲੇ ਟਰੈਕਟਰ ਆਪਾਂ 35 ਹਾਰਸ ਪਾਵਰ ਤੋਂ ਲੈ ਕੇ ਵੀ ਆਪਾਂ ਕਹਿ ਸਕਦੇ ਹਾਂ ਵੀ ਹੈਗੇ ਆ ਅੱਜ ਵੀ। ਪਰ ਆਪਾਂ ਕਹਿ ਲਈਏ ਵੀ ਐਡੇ Super Seeder ਨੂੰ ਖਿੱਚਣ ਨਾਲੋਂ ਜੇ ਆਪਾਂ ਕਣਕ ਨੂੰ ਜਿਹੜਾ ਕਿ ਕਹਿ ਲਈਏ ਇੱਕ ਹੁਣ ਮਸ਼ੀਨਾਂ ਮਗਰ SMS system ਲੱਗਣਾ ਗਾ, ਉਹਦੇ ਨਾਲ ਜਿਹੜੀ ਆਪਣੀ ਪਰਾਲੀ ਖਿੱਲਰ ਜਾਂਦੀ ਹੈਗੀ। Super Seeder ਨਾਲੋਂ Happy Seeder ਨਾਲ ਬੀਜੀ ਹੋਈ ਕਣਕ ਮੈਨੂੰ ਲੱਗਦਾ ਬਹੁਤ ਵਧੀਆ ਰਹਿੰਦੀ ਆ, ਨਾ ਇਹ ਕਰੰਡ ਹੋਵੇ। ਕਈ ਭਰਾ ਕਹਿ ਦਿੰਦੇ ਇਹਨੂੰ ਚੂਹਾ ਪੈ ਜਾਂਦਾ ਹੈਗਾ, ਚੂਹੇ ਦਾ ਵੀ ਹੱਲ ਹੋ ਜਾਂਦਾ ਹੈਗਾ, ਸੁੰਡੀ ਦਾ ਵੀ ਹੱਲ ਹੋ ਜਾਂਦਾ ਹੈਗਾ। ਸੁੰਡੀ ਦਾ ਮੈਂ ਤੁਹਾਨੂੰ ਦੱਸ ਦਿੰਦਾ ਵੀ ਜੇ ਤੁਸੀਂ ਕਹੋਗੇ ਵੀ ਭਾਈ Happy Seeder ਵਾਲੀ ਕਣਕ 'ਚ ਸੁੰਡੀ ਪੈ ਜਾਂਦੀ ਆ, ਤੁਸੀਂ ਕਣਕ ਜਿਹੜੀ ਆਪਾਂ ਪਰਾਲੀ ਵਾਹੀ ਆ ਜਾਂ Super Seeder ਨਾਲ ਕਣਕ ਪਰਾਲੀ ਨੱਪੀ ਆ, ਤਾਂ ਸਭ ਤੋਂ ਵੱਧ ਜਿਹੜੀ ਦਿੱਕਤ ਸੀ ਉਹਦੇ ਵਿੱਚ ਦੇਖਣ ਨੂੰ ਵੀ ਮਿਲੀ ਸੀਗੀ। ਤੇ ਜਿਹੜਾ Happy Seeder ਆ, ਉਹ ਆਪਾਂ ਕਹਿ ਲਈਏ ਵੀ ਨਾ ਤਾਂ ਤੁਹਾਨੂੰ 3 ਸਪੀਡ ਕਰਾਉਣ ਦੀ ਲੋੜ ਹੈ, ਨਾ ਹੀ ਤੁਹਾਨੂੰ ਐਕਸਟਰਾ ਪੰਪ ਲਵਾਉਣ ਦੀ ਲੋੜ ਆ, ਜੈਕ ਲਵਾਉਣ ਦੀ ਲੋੜ ਆ, ਜਿਹੜੇ ਕਿ ਲਿਫਟ ਵਾਸਤੇ। ਤੇ ਵਧੀਆ ਆਪਾਂ ਕਹਿ ਲਈਏ ਵੀ ਘੱਟ ਖਰਚੇ ਦੇ ਵਿੱਚ ਕਿਸਾਨ ਕਣਕ ਬੀਜ ਸਕਦਾ ਹੈਗਾ। ਤੇ ਇਸ ਤੋਂ ਇਲਾਵਾ ਜੇ ਆਪਾਂ ਕਹੀਏ ਸਭ ਤੋਂ ਹੋਰ ਸੌਦਾ ਹੈਗਾ, ਉਹ ਜ਼ੀਰੋ ਡਰਿੱਲ ਹੈਗੀ। ਮੇਰਾ ਕਹਿਣ ਦਾ ਮਤਲਬ, ਵੀਡੀਓ ਬਣਾਉਣ ਦਾ ਮਕਸਦ ਹੀ ਇਹ ਸੀਗਾ ਵੀ ਕਿਸਾਨਾਂ ਤੇ ਐਡਾ ਮਤਲਬ ਲੋਹਾ ਪ੍ਰਮੋਟ ਕਰਨ ਦੀ ਕੀ ਲੋੜ ਸੀਗੀ। ਜਿਹੜੇ Happy Seeder ਸੀ, ਇਹਦੀ ਨੂੰ ਸਰਕਾਰ ਐਡਵਰਟਾਈਜ਼ਮੈਂਟ ਕਰਵਾ ਸਕਦੀ ਸੀਗੀ, ਕੰਪਨੀਆਂ ਐਡਵਰਟਾਈਜ਼ਮੈਂਟ ਕਰਵਾ ਸਕਦੀਆਂ ਸੀਗੀਆਂ, ਜਾਂ ਜ਼ੀਰੋ ਡਰਿੱਲ ਦੀ ਵੀ ਆਪਾਂ ਕਹਿ ਲਈਏ ਵੀ ਐਡਵਰਟਾਈਜ਼ਮੈਂਟ ਕਰਵਾਈ ਜਾ ਸਕਦੀ ਸੀ, ਦੱਸਿਆ ਜਾ ਸਕਦਾ ਸੀਗਾ। ਪਰਾਲੀ ਦਾ ਉੱਥੇ ਵਿੱਚ ਕਿਹੜਾ ਅੱਗ ਲਾਉਣ ਦੀ ਲੋੜ ਪੈਂਦੀ ਹੈ, ਜਾਂ SMS system ਆ, ਉਹਦੀ ਜਿਹੜੀ ਪਰਾਲੀ ਆ ਆਸੇ-ਪਾਸੇ ਖਿੱਲਰ ਜਾਂਦੀ ਆ, ਤਾਂ ਉਹਦੇ ਵਾਸਤੇ ਆਪਾਂ Happy Seeder ਵਾਸਤੇ ਯੂਜ਼ ਕਰ ਸਕਦੇ ਹੈਗੇ। ਵੀ ਮੈਨੂੰ ਇਹ ਲੱਗਿਆ ਵੀ ਐਡੇ ਲੋਹੇ ਨਾਲੋਂ ਯਾਰ ਵੀ ਉਹ ਕਾਮਯਾਬ ਨਹੀਂ ਐਡਾ ਸਿਸਟਮ, ਇੰਨਾ ਕੁਛ ਕਰਨਾ ਪੈਂਦਾ, 3 ਸਪੀਡ ਟਰੈਕਟਰ ਲੈਣੇ ਪੈ ਗਏ। ਕਈ ਭਰਾਵਾਂ ਨੇ ਤਾਂ 4x4 tractor ਵੀ ਲੈ ਲਏ ਵੀ ਅੱਗੇ ਉੱਠ ਖੜ੍ਹਦੇ ਆ ਟਰੈਕਟਰ। ਕੁੱਲ ਮਿਲਾ ਕੇ ਲੋਹੇ ਨੂੰ ਲੋਹਾ ਭੰਨਦਾ ਗਾ ਜਿਹੜਾ Super Seeder ਇੰਨਾ ਵਜਨ ਦੇ ਮੁਤਾਬਕ। ਜਦੋਂ ਕਈ ਵਾਰੀ ਵੱਟ ਆ ਜਾਂਦੀ, ਕਈ ਵਾਰੀ ਆਪਾਂ ਅਕਸਰ ਹੀ ਦੇਖਦੇ ਹਾਂ ਟਰੈਕਟਰ ਮੂਹਰੋਂ ਚੱਕਿਆ ਜਾਂਦਾ, ਬ੍ਰੇਕਾਂ ਦੇ ਮੋੜਨਾ ਠਾਹ ਵੱਜਦਾ ਥੱਲੇ, ਤਾਂ ਆਪਣੇ ਟਰੈਕਟਰ ਦਾ ਨੁਕਸਾਨ ਵੀ ਹੁੰਦਾ ਗਾ। ਯਾਰ ਕੁੱਲ ਮਿਲਾ ਕੇ ਤਾਂ ਬਸ ਇਹ ਚੀਜ਼ ਆ ਵੀ ਜੇ ਤੁਸੀਂ ਕਣਕ ਬੀਜਣੀ ਆ ਤਾਂ ਮੈਨੂੰ ਲੱਗਦਾ ਵੀ ਸਾਰਿਆਂ ਨਾਲੋਂ ਵਧੀਆ Happy Seeder zero drill ਕਣਕ ਬੀਜਣ ਵਾਸਤੇ ਆ। ਤੇ ਅੱਜ ਦੀ ਵੀਡੀਓ ਪਤਾ ਨਹੀਂ ਤੁਹਾਨੂੰ ਕਿਵੇਂ ਲੱਗੀ ਹੋਊਗੀ, ਹੈ ਨਾ, ਆਖਣਗੇ ਤੁਸੀਂ ਕਹਿਣਾ ਵੀ ਯਾਰ ਐਵੇਂ ਭਕਾਈ ਮਰੀ ਜਾਂਦਾ ਗਾ, ਪਰ ਮੈਨੂੰ ਜੋ ਲੱਗਿਆ ਚੀਜ਼ ਸਹੀ ਲੱਗੀ, ਮੈਂ ਉਹੀ ਤੁਹਾਡੇ ਨਾਲ ਸਾਂਝੀ ਕੀਤੀ ਆ। ਆਪਾਂ ਜੇ ਤੁਸੀਂ ਕਮੈਂਟ ਵੀ ਕਰ ਸਕਦੇ ਵੀ ਇਸ ਚੀਜ਼ ਤੇ ਪ੍ਰੋਪਰ ਡਿਟੇਲ ਨਾਲ ਵੀਡੀਓ ਵੀ ਬਣਾਈ ਜਾਵੇ, ਆਪਾਂ ਉਹ ਵੀ ਵੀਡੀਓ ਬਣਾਵਾਂਗੇ ਵੀ ਇਹਦੇ ਵਿੱਚ ਕੀ ਕੀ ਨੁਕਸਾਨ ਆ, ਕੀ ਕੀ ਫਾਇਦੇ ਆ। ਆਪਾਂ ਕਿਸੇ ਵਧੀਆ ਮਾਹਰ ਬੰਦੇ ਦੀ ਵੀਡੀਓ ਕਰਾਂਗੇ ਤੇ ਇਹਦੇ ਵਿੱਚ ਆਪਾਂ ਤੁਹਾਨੂੰ ਸਾਰੀ ਸਾਰੀ ਡਿਟੇਲ ਆ ਜਿਹੜੀ ਉਹ ਦੱਸ ਦੇਵਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।